ਹੋਰ ਫਿਰ ਨਹਾ ਲਏ ਅੱਜ?
ਨਹਾਉਣਾ ਯਾਰ, ਤੂੰ ਨਹਾ ਲਈ?
ਹਾਂ।
ਆਹ ਹਾਂ।
ਇਹਦਾ ਹੱਥ ਫੜ ਕੇ ਨਾ ਉਹਦੇ ਤੇ ਗਰਮ ਪਾਣੀ ਪਾ ਕੇ ਬਈ ਜਿਹਨੇ ਪਹਿਲਾਂ ਛੱਡਤਾ ਉਹ ਪਿਆਰ।
ਹਾਂ। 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 ਤੋ ਕੀ ਹਾਲ ਚਾਲ ਆ ਤੁਹਾਡਾ? Reet shonki vlogs ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਕੱਲ੍ਹ ਵਾਲੇ ਵਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਜਿਹਦੇ 'ਚ ਤੁਹਾਨੂੰ ਆਪਾਂ ਘੋੜੀਆਂ ਦੇ ਮੇਲੇ ਤੇ ਲੈ ਕੇ ਗਏ ਸੀਗੇ, ਤੇ ਉਹਦਾ ਜਿਹੜਾ ਪਹਿਲਾ ਪਾਰਟ ਆਇਆ ਸੀਗਾ ਤੇ ਦੂਜਾ ਪਾਰਟ ਵੀ ਉਹਦਾ ਜਲਦ ਆਊਗਾ ਘੋੜੀਆਂ ਦੇ ਮੇਲੇ ਦਾ, ਜੇਕਰ ਤੁਸੀਂ ਸਾਡੇ ਪਹਿਲੇ ਵਲੌਗ ਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤਾਂ। ਤੇ ਅੱਜ ਸਰਗੁਣ ਦੀ ਭੂਆ ਸਰਗੁਣ ਵਾਸਤੇ ਚੀਜ਼ੀ ਲੈ ਕੇ, ਤੇ ਸਰਗੁਣ ਕੀ ਲੈ ਕੇ ਆਈ ਤੇਰੇ ਵਾਸਤੇ ਭੂਆ ਚੀਜ਼ੀ? ਆਹ ਲੈ ਕੇ ਆਇਆ, ਠੀਕ ਹੈ। ਅੱਛਾ, ਇੱਕ ਆਹ ਲੈ ਕੇ ਆਇਆ, ਠੀਕ ਹੈ। ਕਿ ਕੈਸੇ ਹੋ?
ਹੈਲੋ ਗਾਇਸ, ਸਰਗੁਣ ਦਾਲ ਖਾਈ ਜਾਂਦੀ ਆ, ਪਰ ਇਹ ਮੈਨੂੰ ਬਹੁਤ। ਹੋਰ ਫਿਰ ਨਹਾ ਲਏ ਅੱਜ?
ਨਹਾਉਣਾ ਯਾਰ, ਤੂੰ ਨਹਾ ਲਈ?
ਹਾਂ।
ਆਹ ਨਹੀਂ ਨਹਾਤੀ ਯਾਰ, ਠ- ਠੰਡ ਚ ਆਹ ਵਾਲਾ ਪੰਗਾ ਹੁੰਦਾ, ਨਹਾਉਣ ਦਾ ਬੜਾ ਚੱਕਰ ਹੁੰਦਾ।
ਨਹਾਤੀ ਆ। ਨਹੀਂ ਨਹਾਤੀ।
ਨਹੀਂ ਨਹਾਤੀ? ਨਹਾ ਲਈ? ਲਓ ਵੀ ਸਾਡੀ ਸਰਗੁਣ ਤਾਂ ਅੱਜ ਨਹਾ ਲਈ ਆ।
ਨਹੀਂ ਨਹਾਤੀ ਸਰਗੁਣ, ਕੱਲ ਨਹਾਤੀ।
ਪਾਣੀ ਅਹ, ਜਿਹੜਾ ਕੁਛ ਮਰਜ਼ੀ ਵੇਖ ਲਾ।
ਗਰਮ ਕਰਕੇ ਲਿਆਉਂਗੀ ਠੰਡਾ ਸਭ।
ਲਓ ਵੀ ਮੈਂ ਤੇ ਅਹ, ਸਰਗੁਣ ਜਾ ਰਹੇ ਹਾਂ ਅਸੀਂ ਦੋਨੇ ਦੇ ਉੱਪਰ। ਚਲੋ ਕੋਠੇ ਦੇ ਉੱਪਰ ਚਲੋ, ਚਲੋ ਚਲੋ ਚਲੋ। ਅਸੀਂ ਜਾ ਰਹੇ ਸੀ ਕੋਠੇ ਦੇ ਉੱਪਰ, ਤੇ ਕਿਉਂਕਿ ਕੋਠੇ ਦੇ ਉੱਪਰ ਧੁੱਪ ਬਹੁਤ ਵਧੀਆ ਅ, ਮਤਲਬ ਲੱਗੀ ਹੋਈ ਆ, ਤੇ ਰੀਤ ਵੀ ਸਾਡੇ ਨਾਲ ਹੀ ਆ ਰਹੀ ਆ ਛਿੱਕਾਂ ਮਾਰਦੀ ਹੋਈ। ਤੇ ਮੈਂ ਹਜੇ ਨਹਾਉਣਾ, ਮੈਂ ਸੁਬਾਹ ਦਾ ਨਹਾਤਾ ਨਹੀਂ ਕਿਉਂਕਿ ਰਾ- ਅ, ਰਾਤ ਦਾ ਸੁੱਤਾ ਨਹੀਂ ਗਾ ਮੈਂ, ਤੇ ਘਰੇ ਆ ਕੇ ਦਿਨੇ ਹੀ ਸੁੱਤਾ ਮੈਂ, ਤੇ ਮੈਨੂੰ ਦੋ ਕੁ ਘੰਟੇ ਹੋਏ ਆ ਹਜੇ ਉੱਠੇ ਨੂੰ, ਤੇ ਉੱਠ ਕੇ ਬਸ ਵਲੌਗ ਸ਼ੁਰੂ ਕਰ ਲਿਆ। ਧੁੱਪ ਬਹੁਤ ਸੋਹਣੀ ਲੱਗੀ ਹੋਈ ਆ। ਤੇ ਆਹ ਦੇਖੋ, ਆਹ ਸਾਡੀ ਮੈਕਸੀ ਆ, ਤੇ ਆਹ ਤੁਹਾਨੂੰ ਪਤਾ ਹੀ ਆ ਸਾਡੀ ਸਰਗੁਣ।
ਮੇਰੀ ਗੱਲ ਸੁਣਿਓ।
ਹਾਂ ਹਾਂ।
ਉਹ ਜਿਹੜਾ ਇੰਸਟਾਗ੍ਰਾਮ 'ਚ ਟ੍ਰੈਂਡ ਚੱਲੀ ਜਾਂਦਾ, ਆਪਾਂ ਵੀ ਫੋਲੋ ਕਰੀਏ।
ਕਿਹੜਾ ਟ੍ਰੈਂਡ ਯਾਰ?
ਤੇ ਤੁਸੀਂ ਦੇਖਿਆ ਨਹੀਂ ਹਲੇ ਤੱਕ?
ਨਾ।
ਬਹੁਤ ਚੱਲੀ ਜਾਂਦਾ। ਉਰੇ ਆ, ਦੱਸੋ।
ਕਿਹੜਾ ਟ੍ਰੈਂਡ? ਹਾਂ।
ਇਹਦਾ ਹੱਥ ਫੜ ਕੇ ਨਾ ਉਹਦੇ ਤੇ ਗਰਮ ਪਾਣੀ ਪਾ ਕੇ ਬਈ ਜਿਹਨੇ ਪਹਿਲਾਂ ਛੱਡਤਾ ਉਹ ਪਿਆਰ ਨਹੀਂ ਕਰਦਾ, ਜਿਹੜਾ ਜ਼ਿਆਦਾ ਟਾਈਮ ਤੱਕ ਫੜੀ ਰੱਖੂਗਾ ਉਹ ਪਿਆਰ ਕਰਦਾ।
ਹਾਂ। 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 ਇਹ ਕਿਹੜਾ ਟ੍ਰੈਂਡ ਆ?
ਲੈ ਇਹ ਬਹੁਤ ਚੱਲੀ ਜਾਂਦਾ।
ਇਹਦਾ ਕਮਲ ਮਾਰਨਾ। ਇਹ ਤਾਂ ਉਹ ਜਿਹੜੇ ਬ- ਨਿੱਬਾ ਨਿੱਬੀ ਹੁੰਦੇ ਆ, ਜਿਹੜੇ ਬ- ਛੋਟੀ ਉਮਰ 'ਚ ਪਿਆਰ ਕਰਦੇ, ਉਹ ਕਰਦੇ ਹੁੰਦੇ ਆ ਉਹਦੀਆਂ ਹਰਕਤਾਂ।
ਲੈ ਵੱਡੇ ਵੀ ਤਾਂ ਕਰ ਹੀ ਸਕਦੇ ਆ।
ਆ ਚਾਰ ਸਾਲ ਤਾਂ ਹੋ ਗਏ ਆਪਣੇ ਵਿਆਹ ਨੂੰ, ਹਜੇ ਤੈਨੂੰ ਪਿਆਰ ਦਾ ਨਹੀਂ ਪਤਾ ਲੱਗਿਆ?
ਤੇ ਫਿਰ ਕੀ ਹੋ ਗਿਆ? ਨਹੀਂ, ਮੈਂ ਕਰਨਾ ਹੈ।
ਲੈ ਲੈ, ਇਹ ਨਾ ਕਰਨਾ ਹੈਗਾ, ਤੂੰ ਹੱਥ ਸਾ ਸਾੜ ਦੇਗੀ ਮੇਰਾ।
ਉਹ ਨਹੀਂ ਛੱਡਦਾ।
ਉਹ ਹੱਥ ਸਾੜ ਦੇਂਗੇ, ਤੇਰਾ ਕੀ ਪਤਾ ਕਮਲੀ ਦਾ।
ਆਪਾਂ ਵਾਇਰਲ ਵੀ ਹੋ ਜਾਂਗੇ।
ਉਹ ਵਾਇਰਲ ਨਹੀਂ ਹੁੰਦੇ ਹੁੰਦੇ ਆਪਾਂ ਆਪਾਂ ਤਾਂ ਭਲਾ ਹੀ ਤੱਤੀ ਤਵੀ ਤੇ ਬਹਿ ਜਾਈਏ ਤਾਂ ਨਹੀਂ ਵਾਇਰਲ ਹੁੰਦੇ।
ਹੋਰ ਕੀ ਹੋ ਜਾਂਗੇ। ਆਹ ਵਾਲਾ ਟ੍ਰੈਂਡ ਹੁਣ ਨਵਾਂ ਚੱਲਿਆ, ਨਵਾਂ ਨਵਾਂ ਹੀ ਆ, ਸਾਰੇ ਬਣਾਈ ਜਾਂਦੇ ਆ।
ਉਹ ਨਹੀਂ ਹੁੰਦੇ। ਉਹ ਨਹੀਂ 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 ਨਹੀਂ, ਇਹਦਾ ਹੱਥ ਸਾੜ ਦੇਂਗੀ ਤੂੰ ਮੇਰਾ।
ਕੋਈ ਨਾ, ਦਵਾਈ ਲਾ ਦਾਂਗੇ ਆਪਾਂ ਉੱਥੇ।
ਲੈ ਮੁੜ ਕੇ ਮੈਂ ਮੈਂ ਜੌਬ ਤੇ ਆਈ ਜਾਇਆ ਕਰੂੰਗਾ ਹੱਥ ਸੜਿਆ ਲੈ ਕੇ, ਮੈਂ ਕੀ ਉੱਥੇ ਦੱਸੂਗਾ?
ਨਹੀਂ, ਮੈਨੂੰ ਪਤਾ ਤਾਂ ਲੱਗ ਜੂਗਾ ਵੀ ਤੁਸੀਂ ਮੈਨੂੰ ਪਿਆਰ ਕਰਦੇ ਹੋ ਕਿ ਨਹੀਂ ਕਰਦੇ।
ਅੱਛਾ, ਉਂਝ ਤੈਨੂੰ ਹਜੇ ਪਤਾ ਨਹੀਂਗਾ ਹੈਂ?
ਉਹ ਨਹੀਂ ਪਤਾ।
ਲੈ ਹੋਰ ਮੈਂ ਮੈਂ ਤੇਰੇ ਵਾਸਤੇ ਕੀ ਕਰਦਾ? ਚਾਰ ਸਾਲ ਤਾਂ ਹੋ ਗਏ ਤੇਰੇ ਨਾਲ, ਤੂੰ ਇਹ ਸੋਚ ਤੇਰੇ ਨਾਲ ਚਾਰ ਸਾਲ ਮੈਂ ਕੱਟ ਗਿਆ, ਤੈਨੂੰ ਹਜੇ ਪਿਆਰ ਨਹੀਂ ਕਰਦਾ ਮੈਂ?
ਹਾਲੇ ਇੰਨੀ ਜ- ਜ਼ਿੰਦਗੀ ਪਈ ਆ ਅੱਗੇ, ਉਹ ਵੀ ਪਤਾ ਕਰਨੀ ਆ।
ਲੈ ਪਰਖਣਾ ਜ਼ਰੂਰੀ ਹੁੰਦਾ।
ਹਾਂ।
ਲਓ ਵੀ ਦੱਸੋ ਵੀ ਇਹ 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 ਚੀਜ਼ਾਂ ਕਰਨੀਆਂ ਜ਼ਰੂਰੀ ਹੁੰਦੀਆਂ?
ਲੈ ਦੱਸੋ ਕੀ ਹੋਰ ਕੀ ਜ਼ਰੂਰੀ ਆ? ਚਲੋ ਕਰੀਏ।
ਨਹੀਂ ਨਹੀਂ, ਮੈਂ ਨਹੀਂ ਕਰਨਾ ਗਾ, ਤੂੰ ਤਾਂ
ਤੁਸੀਂ ਵੀ ਪਾਗਲ ਹੀ ਹੋ ਫਿਰ, ਨਹੀਂ ਕਰਦੇ ਮੈਨੂੰ ਪਿਆਰ ਇਹਦਾ ਮਤਲਬ?
ਨਾ, ਨਹੀਂ ਕਰਦਾ।
ਜਮਾ ਨਹੀਂ ਕਰਦੇ?
ਨਾ, ਜਮਾ ਨਹੀਂ ਕਰਦਾ।
ਜੇ ਕਰਦੇ ਹੁੰਦੇ ਤਾਂ ਮੰਨ ਜਾਂਦੇ।
ਹਾਂ, ਆਹ ਵੇਖ ਮੇਰਾ ਪੁੱਤ ਹਨਾ, ਇਹ ਮੇਰਾ ਪੁੱਤ ਕਰਦਾ ਪਾਪਾ ਨੂੰ ਪਿਆਰ। ਹਾਂ ਵੀ ਮੇਰਾ ਪੁੱਤ ਹੈ ਇਹ।
ਇੱਕ ਵਾਰੀ ਕਰ ਲੋ।
ਤੂੰ ਤਾਂ ਕਮਲੀ ਹੈਗੀ ਆ, ਮੇਰਾ ਵੀ ਹੱਥ ਸਾੜੇਂਗੀ।
ਨਹੀਂ ਛੱਡਦਾ।
ਤੇਰਾ ਕੀ ਪਤਾ ਕਮਲੀ ਦਾ?
ਮੇਰਾ ਵੀ ਤਾਂ ਹੱਥ ਹੋਊਗਾ ਥੱਲੇ।
ਆ ਇਹ ਤਾਂ ਕਮਲੀ ਆ। ਲਓ ਬਈ, ਸਾਡਾ ਜਿਹੜਾ ਵਲੌਗ ਹੈ ਨਾ ਇਹ, ਇਹਨੂੰ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ ਯਾਰ, ਅੱਗੇ ਸ਼ੇਅਰ ਕਰਦਿਆ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਨਾ ਹੋਣਾ ਤੁਹਾਡਾ ਤੁਹਾਡਾ ਕੁਛ ਨਹੀਂ ਜਾਣਾਗਾ, ਅਸੀਂ ਚਾਰਾਂ ਲੋਕਾਂ ਨੂੰ ਹੋਰ ਦੇਖ ਜਾਂਗੇ। ਸੋ ਬੇਨਤੀ ਆ, ਵਲੌਗ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਯਾਰ, ਤੁਹਾਡੇ ਲਈ ਕਰਦੇ ਆ, ਡੇਲੀ ਵਲੌਗਿੰਗ ਕਰਦੇ ਆ, ਜੌਬ ਤੇ ਵੀ ਜਾਂਦੇ ਆ ਤੇ ਸੁਬਾਹ ਆ ਕੇ ਵਲੌਗਿੰਗ ਵੀ ਕਰਨੀ ਹੁੰਦੀ ਆ, ਆਪਦੇ ਦੂਸਰੇ ਪੇਜ ਵਾਸਤੇ ਵੀਡੀਓ ਵੀ ਅਪਲੋਡ ਕਰਨੀਆਂ ਹੁੰਦੀਆਂ। ਸਾਰਾ ਦਿਨ ਇਦਾਂ ਹੀ ਲੰਘ ਜਾਂਦਾ, ਦਸ ਮਿੰਟ ਵੀ। ਅੱਜ ਮੈਂ ਮਤਲਬ ਕਾਫੀ ਦਿਨਾਂ ਤੋਂ ਦਿਨੇ ਪਿਆ ਨਹੀਂ, ਤਾਂ ਮੇਰੇ ਕੋਲ ਦਿਨੇ ਪੈ ਸੌਣ ਦਾ ਟਾਈਮ ਨਹੀਂ ਹੁੰਦਾ, ਉਹ ਵੀ ਤਾਂ ਕਿਉਂਕਿ ਰਾਤ ਜਮਾਂ ਹੀ ਨਹੀਂ, ਬਿਲਕੁਲ ਵੀ ਨੀਂਦ ਨਹੀਂ ਆਈ, ਬਾਹਰ ਗਏ ਹੋਏ ਸੀ ਕਿਤੇ। ਸੋ ਰੀਤ ਤੇ ਆਪਣਾ ਸਰਗੁਣ ਬੈਠੇ ਆ ਦੋਨੇ ਕੋਠੇ ਤੇ, ਉਹ ਡਲਿਆਂ ਨਾਲ ਖੇਡੀ ਜਾ ਰਹੀ ਆ ਤੇ ਰੀਤ ਇਸ ਟਾਈਮ ਮਤਲਬ ਗੁੱਸੇ ਹੋ ਗਈ, ਕਹਿੰਦੀ ਵੀ ਤੂੰ ਮੇਰੇ ਨਾਲ ਟ੍ਰੈਂਡ ਨਹੀਂ ਮਤਲਬ ਕੀਤਾ, ਜੋ ਆਹ ਚਾਹ ਪਾ ਰਹੀ, ਪਾਣੀ ਪਾ ਰਹੀ ਸੀ ਹੱਥ ਗਰਮ ਤੇ ਉਹ ਟ੍ਰੈਂਡ ਨਹੀਂ ਕੀਤਾ, ਉਹਦੇ ਕਰਕੇ ਉਹ ਬੈਠੀ ਆ ਗੁੱਸੇ <coughs> ਰੁੱਸ ਕੇ। ਸੋ ਇਹਦਾ ਤਾਂ ਇਦਾਂ ਹੀ ਚੱਲਦਾ ਰਹਿਣਾ ਤੇ ਤੁਸੀਂ ਸਾਡੇ ਵਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਤੁਹਾਨੂੰ ਹੋਰ ਡਿਟੇਲ ਦੇ ਵਿੱਚ ਦੱਸਿਆ ਵਿਖਾਇਆ ਕਰਾਂਗੇ ਹੋਰ ਚੀਜ਼ਾਂ, ਉਹ ਵੀ ਤਾਂ ਜੇਕਰ ਤੁਸੀਂ ਸਾਡੇ ਵਲੌਗ ਦੇਖੋਗੇ, ਸਾਡੇ ਵਲੌਗਾਂ ਨੂੰ ਸ਼ੇਅਰ ਕਰੋਗੇ, ਫਿਰ ਆਪਾਂ ਫੁੱਲ ਖੱਪ ਪਾਇਆ ਕਰਾਂਗੇ, ਪੂਰੀ ਫੁੱਲ ਖੱਪ। ਕਿਉਂਕਿ ਹੁਣ ਨਾ ਅਸਲ 'ਚ ਇੰਟਰਸਟ ਜਾਂ ਉਦੋਂ ਹੀ ਬਣਦਾ ਹੁੰਦਾ ਜਦੋਂ ਕੋਈ ਬੰਦੇ ਨੂੰ ਚਾਰ ਵਿਊ ਆਉਣ ਲੱਗਦੇ ਹੁੰਦੇ ਆ, ਕਿਉਂਕਿ ਸਾਡੇ ਕੋਲੇ ਹੋਰ ਵੀ ਪੇਜ ਹੈਗੇ ਆ, ਪਰ ਮੇਰਾ ਇੱਕ ਸ਼ੌਂਕ ਸੀਗਾ ਵੀ ਮੈਂ ਵਲੌਗਿੰਗ ਕਰਾਂ ਤੇ ਤੁਹਾਨੂੰ ਮੈਂ ਜਿੱਥੇ ਜਿੱਥੇ ਜਾਂਦਾ ਉੱਥੇ ਪੂਰਾ ਮਤਲਬ ਵਿਖਾਵਾਂ। ਇਹ ਕੱਲ੍ਹ ਨੂੰ ਇੱਕ ਆਪਣਾ ਵਲੌਗ ਆਊਗਾ ਕੱਲ੍ਹ ਨੂੰ ਸ਼ਾਮ ਨੂੰ, ਉਹਦੇ 'ਚ ਤੁਹਾਨੂੰ ਮੈਂ ਸੁਬਾਹ ਜਦੋਂ ਆਉਣਾ ਨਾ ਤੇ ਉਦੋਂ ਤੁਹਾਨੂੰ ਦਿਖਾਊਂਗਾ ਕਿੰਨੀ ਧੁੰਦ ਹੁੰਦੀ ਆ ਤੇ ਕਿਵੇਂ ਆਉਣਾ ਪੈਂਦਾ। ਸੋ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ, ਜਾਂ ਕਿੱਦਾਂ ਦਾ ਲੱਗਾ ਵਲੌਗ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਸੋ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤੇ ਆਪਾਂ ਡੇਲੀ ਵਲੌਗਿੰਗ ਕਰਦੇ ਹਾਂ। ਸੋ ਬਾਏ ਬਾਏ ਜੀ ਸਾਰਿਆਂ ਨੂੰ, ਤੇ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
ਬਾਏ ਬਾਏ।
Bye bye.